ਦੇ ਵਿੱਚ ਹੈ ਜੀ।
ਇਹ ਜੀ ਏਰੀਆ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਕਾਇਮ ਕਰਦੇ ਹੋਏ ਅਸੀਂ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ। ਮੇਰੇ ਨਾਲ DSP Chamkaur Sahib, ਸਾਡੇ SHO ਸਾਹਿਬਾਨ ਚਮਕੌਰ ਸਾਹਿਬ ਦੇ ਤੇ ਇਸ ਵੇਲੇ ਹਾਜ਼ਰ ਨੇ। ਸੋ ਫਲੈਗ ਮਾਰਚ ਦੇ ਨਾਲ ਨਾਲ ਜਿਹੜੀ ਹੈਗੀ ਹੈ ਸਾਡੀ ਚੈਕਿੰਗ ਦੀ ਮੁਹਿੰਮ ਵੀ ਚੱਲ ਰਹੀ ਹੈ ਤੇ ਜਿਹਦੇ ਵਿੱਚ ਵਹੀਕਲਾਂ ਦੀ ਚੈਕਿੰਗ, ਇਲਾਕਿਆਂ ਦੀ ਚੈਕਿੰਗ, ਜਿਹੜੇ ਸ਼ੱਕੀ ਵਿਅਕਤੀ ਨੇ, ਕੋਈ ਕ੍ਰਿਮੀਨਲ ਪਿਛੋਕੜ ਵਾਲੇ ਵਿਅਕਤੀ ਨੇ, ਉਹਨਾਂ ਦੀ ਚੈਕਿੰਗ। ਸੋ ਹਰ ਪਾਸਿਓਂ ਜਿਹੜਾ ਹੈਗਾ ਅਸੀਂ ਏਰੀਆ ਨੂੰ ਡੋਮੀਨੇਟ ਕਰ ਰਹੇ ਹਾਂ। ਇਹ ਚਮਕੌਰ ਸਾਹਿਬ ਦੇ ਨਾਲ ਨਾਲ ਮੋਰਿੰਡਾ ਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਡੋਮੀਨੇਟ ਕਰ ਰਹੇ ਹਾਂ, ਜੋ ਮੇਰੇ ਅੰਡਰ DSP Morinda, SHO city ਤੇ ਸਦਰ, ਔਰ ਵੱਖ-ਵੱਖ ਸਮਿਆਂ ਤੇ ਜਿਹੜੇ ਹੈਗੇ ਨੇ ਨਾਕੇ ਵੀ ਲਾਏ ਜਾ ਰਹੇ ਨੇ। ਤੋ ਇਹ ਅਸੀਂ 24 ਘੰਟਿਆਂ ਨੂੰ ਡਿਵਾਈਡ ਕੀਤਾ ਹੋਇਆ ਹੈ, ਜਿਹਦੇ ਚ ਸਵੇਰੇ ਪੈਟਰੋਲਿੰਗ ਪਾਰਟੀਆਂ, ਗਸ਼ਤਾਂ, ਚੈਕਿੰਗ, ਨਾਕੇ, ਮਾਰਕੀਟਸ ਦੀ ਏਰੀਆ ਡੋਮੀਨੇਸ਼ਨ, ਨਾਈਟ ਚੈਕਿੰਗ ਔਰ ਰਾਤ ਦੇ ਵੇਲੇ ਜਿਹੜੇ ਹੈਗੇ ਨੇ ਸੁਰੱਖਿਆ ਪ੍ਰਬੰਧ ਹਰ ਪੱਖੋਂ ਜਿਹੜੇ ਹੈਗੇ ਨੇ ਪੁਖਤਾ ਤੇ ਕਾਇਮ ਰੱਖੇ ਜਾ ਸਕਣ। ਸੋ ਅਸੀਂ ਜਿਹੜੇ ਹੈਗੇ ਤੈਨਾਤ ਆਪਦੀ ਟੀਮ ਦੇ ਨਾਲ ਹਾਜ਼ਰ ਹਾਂ।
ਮੇਨ ਕਾਰਨ ਕੀ ਜਿਹੜਾ ਅੱਜ ਦਾ ਜਿਹੜਾ ਅੱਜ ਗਣਤੰਤਰਤਾ ਦਿਵਸ ਕਰਕੇ ਹੈ ਜਾਂ ਫਿਰ?
ਜੀ, 26 ਜਨਵਰੀ ਦੇ ਜਿਹੜੇ ਹੈਗੇ ਨੇ ਪ੍ਰੋਗਰਾਮ, ਉਹ ਵੀ ਨੇੜੇ ਆ ਰਹੇ ਨੇ ਔਰ ਜਿਹੜੇ ਇਲਾਕੇ ਦੇ ਵਿੱਚ ਜਿਸ ਤਰੀਕੇ ਨਾਲ ਇੱਥੇ ਆਪਾਂ ਚਮਕੌਰ ਸਾਹਿਬ ਦੇ ਵਿੱਚ ਹੈਗੇ ਨੇ, ਅਮਨ ਸ਼ਾਂਤੀ ਬਣੀ ਰਵੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ ਔਰ ਕੋਈ ਵੀ ਜਿਹੜੇ ਹੈਗੇ ਨੇ ਕ੍ਰਿਮੀਨਲ ਅਨਸਰ ਨੇ, ਉਹਨਾਂ ਦੀ ਵੀ ਜਿਹੜੀ ਹੈਗੀ ਹੈ ਡੈਟਰੈਂਸ ਬਣੀ ਰਵੇ ਉਹਨਾਂ ਨੂੰ ਵੀ।
ਤੇ ਮੈਮ, ਇੱਕ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਜੋ ਕਾਫੀ ਵਿਵਾਦਾਂ 'ਚ ਹੈ ਜੀ ਚਾਈਨਾ ਡੋਰ
ਜੀ, ਚਾਈਨਾ ਡੋਰ ਨੂੰ ਲੈ ਕੇ ਵੀ ਜੀ ਅਸੀਂ ਜਿਹੜੀ ਹੈਗੀ ਹੈ ਸਾਡੀ ਲਗਾਤਾਰ ਚੈਕਿੰਗ ਚੱਲ ਰਹੀ ਹੈ ਔਰ ਉਹਦੇ ਤੇ ਅਸੀਂ ਸੀਕ੍ਰੇਟਿਵਲੀ ਵੀ ਡੋਮੀਨੇਟ ਕਰ ਰਹੇ ਹਾਂ ਕਿ ਆ ਕਿੱਥੋਂ ਰਹੀ ਹੈ ਔਰ ਦੁਕਾਨਾਂ ਦੀ, ਮਾਰਕੀਟ ਦੀ ਜਿਹੜੀ ਹੈਗੀ ਹੈ ਉਹ ਵੀ ਅਸੀਂ ਜਿਹੜੀ ਚੈਕਿੰਗ ਕੀਤੀ ਹੋਈ ਹੈ। ਔਰ ਉਹਦੇ ਲਈ ਵੀ ਅਸੀਂ ਅਪੀਲ ਤੁਹਾਡੇ ਰਾਹੀਂ ਇਹੀ ਕਰਾਂਗੇ ਕਿ ਆਪਾਂ ਚਾਈਨਾ ਡੋਰ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੀ ਵਰਤੋਂ ਤੇ ਉਹਨੂੰ ਨਾ ਖਰੀਦੀਏ ਔਰ ਇੱਕ ਬਾਇਕਾਟ ਕਰਦੇ ਹੁੰਦੇ ਆ ਸਾਰੇ, ਆਪਾਂ ਪਲੇਜ ਲੈ ਲਈਏ ਵੀ ਆਪਾਂ ਇਹ ਕੰਮ ਕਰਨਾ ਹੀ ਨਹੀਂ, ਤਾਂ ਜੋ ਜਿਹੜੇ ਪੰਛੀ ਹੋ ਗਏ, ਕੋਈ ਟੂ ਵੀਲਰ ਤੇ ਪਬਲਿਕ ਜਾ ਰਹੀ ਹੈ, ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਐਕਸੀਡੈਂਟ ਜਾਂ ਕੋਈ ਅਣਸੁਖਾਵੀ ਜਿਹੜੇ ਹੈਗੇ ਨੇ ਮੂਮੈਂਟਸ ਉਹ ਸਾਹਮਣਾ ਨਾ ਕਰਨਾ ਪਵੇ।
ਜੇਕਰ ਚਾਈਨਾ ਡੋਰ ਕਿਤੇ ਫੜੀ ਜਾਂਦੀ ਤਾਂ ਮੈਮ ਉਹ ਤੇ ਕੀ ਕਾਰਵਾਈ ਕੀਤੀ ਜਾਂਦੀ? ਉਹ ਤਾਂ ਵਾਪਸ ਆ ਜਾਂਦੇ ਨੇ ਫਿਰ ਉਹ।
ਐਸੀ ਕੋਈ ਗੱਲ ਨਹੀਂ ਜੀ, ਜਿੱਥੇ ਜੇ ਫੜੀ ਜਾਂਦੀ ਹੈ, ਅਸੀਂ ਤੇ ਫੜਨ ਲਈ ਚੈਕਿੰਗ ਕਰ ਰਹੇ ਹਾਂ ਔਰ ਜਿਹੜੇ ਹੈਗੇ ਨੇ ਸਾਡੇ ਸੀਕ੍ਰੇਟ ਟੀਮਾਂ ਵੀ ਲਾਈਆਂ ਹੋਈਆਂ ਨੇ ਤੇ ਜਿਹਦੇ ਚ ਅਸੀਂ ਇਹਨਾਂ ਤੇ ਪਰਚੇ ਵੀ ਦੇ ਰਹੇ ਹਾਂ।
ਚੈਕਿੰਗ ਦੇ ਬਾਵਜੂਦ ਵੀ ਕਾਫੀ ਦੇਖਣ ਨੂੰ ਮਿਲ ਰਹੀ ਹੈ।
ਐਸੀ ਕੋਈ ਗੱਲ ਨਹੀਂ ਜੀ, ਦੱਸ ਦਿਓ, ਹੁਣੇ ਦੇਖ ਲੈਂਦੇ ਹਾਂ।
ਨਹੀਂ, ਉੜਦੀਆਂ ਹੁਣ ਫੜ ਨਹੀਂ ਸਕਦੇ ਨਾ, ਕਿੱਥੇ ਉੱਡ ਰਹੀ ਹੈ ਉਹ।
ਹਾਂ। ਤੇ ਉਹ ਦੇਖੋ ਜੀ, ਜਿੰਨਾ ਅਸੀਂ ਏਰੀਆ ਡੋਮੀਨੇਟ ਕਰ ਸਕਦੇ ਹਾਂ, ਜਿਹੜੇ ਸਾਡੇ ਕੋਲੇ ਸੋਰਸ ਆਏ ਨੇ, ਸਪਲਾਈ ਆਈ ਹੈ, ਉਹ ਅਸੀਂ ਚੈੱਕ ਕਰ ਚੁੱਕੇ ਹਾਂ ਔਰ ਜਿੱਥੇ ਜਿਹੜੀ ਬਣਦੀ ਕਾਰਵਾਈ ਅਸੀਂ ਕਾਰਵਾਈ ਕਰ ਰਹੇ ਹਾਂ। ਠੀਕ ਹੈ ਜੀ।
ਮੈਮ, ਜਿਹੜੇ ਬੱਚੇ ਕਰਦੇ ਨੇ ਜੀ, ਉਡਾਉਂਦੇ ਨੇ ਪਤੰਗ, ਉਹਨਾਂ ਦੇ ਮਾਪੇ ਵੀ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਅਵੇਅਰ ਨਹੀਂ ਹੈਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹਦੇ ਚ ਅਵੇਅਰਨੈਸ ਦੀ ਵੀ ਬਹੁਤ ਲੋੜ ਹੈ, ਜੋ ਮਾਂ-ਬਾਪ ਨੂੰ ਜਾਗਰੂਕਤਾ ਇਸ ਮਸਲੇ ਸੰਬੰਧੀ, ਜਿਹੜੇ ਪਿੰਡਾਂ 'ਚ ਨੇ ਰਿਮੋਟਲੀ, ਜਿੱਥੇ ਕਈ ਵਾਰੀ ਨਹੀਂ ਵੀ ਪਹੁੰਚਿਆ ਜਾਂਦਾ, ਤਾਂ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਪ੍ਰੈਵਲੈਂਟ ਹੈ, ਤਾਂ ਮਾਂ-ਬਾਪ ਨੂੰ ਖੁਦ ਹੀ ਆਪਦੇ ਬੱਚਿਆਂ ਨੂੰ ਰੋਕਣਾ ਚਾਹੀਦਾ ਹੈ। ਉਹ ਸਾਰਿਆਂ ਨੂੰ ਪਤਾ ਵੀ ਜੇ ਕੋਈ ਸਾਈਕਲ ਤੇ ਆ ਰਿਹਾ ਹੈ, ਕੋਈ ਟੂ ਵੀਲਰ ਤੇ ਆ ਰਿਹਾ ਹੈ, ਕੋਈ ਬਰਡਸ ਨੇ, ਹਰ ਤਰੀਕੇ ਦੀ ਜਿਹੜੀ ਇਹਦੇ 'ਚ ਉਹਨਾਂ ਨੂੰ ਅਣਸੁਖਾਵੀਆਂ ਘਟਨਾ ਦਾ ਔਰ ਹਾਦਸੇ ਹੋ ਰਹੇ ਨੇ ਔਰ ਇਹਦੇ ਨਾਲ ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ, ਨੇੜੇ ਬਿਜਲੀ ਦੀਆਂ ਤਾਰਾਂ ਨੇ, ਤੇ ਅਵੇਅਰਨੈਸ ਜਿਹੜੀ ਹੈਗੀ ਹੈ, ਜਾਗਰੂਕਤਾ ਮੁਹਿੰਮ ਬਹੁਤ ਜ਼ਰੂਰੀ ਹੈ। ਔਰ ਕੁਝ ਜਿਹੜੀਆਂ ਐਨਜੀਓਜ਼ ਕਰ ਵੀ ਰਹੀਆਂ ਨੇ, ਪੁਲਿਸ ਦਾ ਜਿੱਥੇ ਅਨਲੌਫੁਲ ਜਿਹੜੀਆਂ ਹੈਗੀਆਂ ਐਕਟੀਵਿਟੀਜ਼ ਦੇ ਖਿਲਾਫ ਅਸੀਂ ਤਾਂ ਖੜੇ ਹਾਂ, ਜੋ ਇਹਦੇ ਸੰਬੰਧੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿੱਥੇ ਰਿਕਵਰੀ ਹੁੰਦੀ ਹੈ, ਉਹ ਅਸੀਂ ਕਰ ਰਹੇ ਹਾਂ, ਪਰ ਜਿੱਥੇ ਛੋਟੇ ਬੱਚਿਆਂ ਦਾ ਕੰਸਰਨ ਆ ਜਾਂਦਾ, ਉੱਥੇ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ।